ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਮੀਤ ਅਕੈਡਮੀ ਦੇ ਅਫੀਸ਼ੀਅਲ YouTube channel ਤੇ। ਅੱਜ ਤੁਹਾਡੇ ਲਈ ਬਹੁਤ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਇਆ ਜੀ। P S S B ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਏ ਨੇ। ਕੀ ਅਪਡੇਟ ਹੈ, ਕੀ ਤੁਹਾਡੇ ਲਈ ਇੰਪੋਰਟੈਂਟ ਉਹਦੇ ਵਿੱਚ ਰਹਿਣ ਵਾਲਾ ਹੈ, ਉਹ ਮੈਂ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦਵਾਂਗਾ ਹੀ। ਸੋ ਵੀਡੀਓ ਨੂੰ ਤੁਸੀਂ ਅੰਤ ਤੱਕ ਪੂਰਾ ਜ਼ਰੂਰ ਦੇਖਿਓ। ਜਿਹੜੇ ਕੈਂਡੀਡੇਟਸ ਇਹਨਾਂ ਲਈ P S S B ਦੀ ਵੈਬਸਾਈਟਸ ਦੇ ਲਈ ਅਪਲਾਈ ਕੀਤੀਆਂ ਨੇ ਉਹਨਾਂ ਨੇ, ਠੀਕ ਹੈ ਜੀ, ਕੀਤਾ ਹੋਇਆ, ਤਾਂ ਉਹ ਇਸ ਵੀਡੀਓ ਨੂੰ ਜ਼ਰੂਰ ਦੇਖਣ, ਉਹਨਾਂ ਲਈ ਇੰਪੋਰਟੈਂਟ ਹੈ। ਤਾਂ ਵੀਡੀਓ ਨੂੰ ਆਪਣੇ ਫਰੈਂਡ ਸਰਕਲ 'ਚ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਬਾਕੀ ਕੈਂਡੀਡੇਟਸ ਨੇ ਉਹਨਾਂ ਲਈ ਵੀ ਅਪਡੇਟ ਜਿਹੜਾ ਉਹਨਾਂ ਨੂੰ ਮਿਲ ਸਕੇ, ਤਾਂ ਉਹ ਵੀ ਚੈੱਕ ਕਰਕੇ ਇਹਦਾ ਲਾਹਾ ਜਿਹੜਾ ਉਹ ਲੈ ਸਕਣ। ਤੇ ਚਲੋ ਚੱਲਦੇ ਹਾਂ ਜੀ ਰਿਕਰੂਟਮੈਂਟ ਅਪਡੇਟ ਦੇ ਉੱਪਰ ਤੇ ਉੱਥੇ ਚੱਲ ਕੇ ਸਾਰੀ ਇਨਫੋਰਮੇਸ਼ਨ ਦੇਣਾ ਹੈ। ਫਸਟ ਟਾਈਮ ਚੈਨਲ ਤੇ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਦਬਾ ਲਿਓ ਤਾਂ ਕਿ ਹਰ ਇੱਕ ਰਿਕਰੂਟਮੈਂਟ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇ ਤੇ ਸਮਾਂ ਰਹਿੰਦੇ ਤੁਸੀਂ ਇਹਦੇ ਲਈ ਅਪਲਾਈ ਕਰ ਪਾਓ। ਵੈਕੈਂਸੀਜ਼ ਦੀ ਗੱਲ ਕਰਾਂ ਤਾਂ ਹੋਰ ਬਹੁਤ ਸਾਰੀਆਂ ਵੈਕੈਂਸੀਜ਼ ਨੇ ਜਿਨ੍ਹਾਂ ਨੂੰ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਚੈੱਕ ਕਰਕੇ ਅਪਲਾਈ ਕਰ ਸਕਦੇ ਹੋ, ਜਿਹਦੇ ਲਈ ਸਿੰਪਲੀ ਤੁਸੀਂ ਗੂਗਲ 'ਚ ਜਾਣਾ ਹੈ ਔਰ ਉੱਥੇ ਜਾ ਕੇ ਟਾਈਪ ਕਰਨਾ ਹੋਏਗਾ triple W dot Meet Academy dot in ਔਰ ਫਸਟ ਨੰਬਰ ਤੇ ਤੁਹਾਨੂੰ ਸਾਡੀ ਵੈਬਸਾਈਟ ਜਿਹੜੀ ਹੈ ਜੀ ਮਿਲ ਜਾਵੇਗੀ। ਉੱਥੋਂ ਸਾਰੇ ਜੌਬ ਰਿਲੇਟਡ ਅਪਡੇਟ ਜਿਹੜੇ ਤੁਸੀਂ ਲੈ ਸਕਦੇ ਹੋ ਤੇ ਚੈੱਕ ਕਰਕੇ ਅਪਲਾਈ ਜਿਹੜਾ ਉਹ ਤੁਸੀਂ ਕਰ ਸਕਦੇ ਹੋ। ਤੇ ਚਲੋ ਚੱਲਦੇ ਹਾਂ ਜੀ ਰਿਕਰੂਟਮੈਂਟ ਅਪਡੇਟ ਦੇ ਉੱਪਰ ਤੇ ਉੱਥੇ ਚੱਲ ਕੇ ਬਾਕੀ ਦੀ ਇਨਫੋਰਮੇਸ਼ਨ ਜਿਹੜੀ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਬਾਕੀ ਤੁਹਾਨੂੰ ਕੋਈ ਡਾਊਟ ਰਹਿ ਜਾਂਦਾ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ ਤੇ ਕਿਸੇ ਗਵਰਨਮੈਂਟ ਜੌਬ ਦੀ ਵੀ ਤਿਆਰੀ ਕਰ ਰਹੇ ਹੋ ਤਾਂ ਉਹਦੇ ਲਈ ਬੈਸਟ ਸਟੱਡੀ ਮਟੀਰੀਅਲ ਇਸ ਵੀਡੀਓ ਡਿਸਕ੍ਰਿਪਸ਼ਨ ਬਾਕਸ 'ਚ ਅਵੇਲੇਬਲ ਹੈ, ਡਾਊਨਲੋਡ ਕਰਕੇ ਆਪਣੀ ਤਿਆਰੀ ਜਿਹੜੀ ਹੈ ਉਹ ਪੱਕੀ ਕਰ ਸਕਦੇ ਹੋ। ਤੇ ਚਲੋ ਚੱਲਦੇ ਹਾਂ ਜੀ ਰਿਕਰੂਟਮੈਂਟ ਅਪਡੇਟ ਦੇ ਉੱਪਰ ਜੀ। ਸਭ ਤੋਂ ਪਹਿਲਾਂ ਤਾਂ ਇਹ ਨੋਟੀਫਿਕੇਸ਼ਨ ਜਿਹੜਾ ਫਸਟ ਹੈਗਾ ਜੀ ਉਹ P S S B ਦੇ ਵੱਲੋਂ ਹੀ ਜਾਰੀ ਹੋਇਆ, ਜਿਹੜਾ ਕਿ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਪ੍ਰਕਾਸ਼ਿਤ ਕੀਤੀ ਵੱਖ-ਵੱਖ ਅਸਾਮੀਆਂ ਦੇ ਲਈ ਲਿਖਤੀ ਪ੍ਰੀਖਿਆ ਜਿਹੜੀ ਹੈ ਜੀ ਉਹ ਇੱਥੇ ਇਹਨਾਂ ਨੇ ਆਊਟ ਕੀਤੀ ਹੈ। ਸੋ ਇਹਨਾਂ ਨੇ ਮਿਤੀ ਸੋਲਾਂ ਅੱਠ ਦੋ ਹਜ਼ਾਰ ਚੌਵੀ ਨੂੰ ਅਪਲੋਡ ਕੀਤਾ ਗਿਆ ਸੀ। ਇਸ ਨੋਟਿਸ ਵਿੱਚ ਦਰਸਾਈ ਹੇਠ ਅਨੁਸਾਰ ਅਸਾਮੀਆਂ ਲਿਖਤੀ ਪ੍ਰੀਖਿਆ ਹੁਣ ਉਹਨਾਂ ਸਾਹਮਣੇ ਦਰਸਾਈ ਮਿਤੀ ਨੂੰ, ਮਤਲਬ ਉਹਨਾਂ ਨੇ ਜਿਹੜੇ ਸੋਲਾਂ ਅੱਠ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਦੱਸਿਆ ਸੀ ਕਿ ਇਹ ਜਿਹੜੇ ਐਗਜ਼ਾਮ ਨੇ ਕਦੋਂ ਕਦੋਂ ਹੋਣਗੇ, ਤਾਂ ਉਹ ਟੈਂਟੇਟਿਵ ਡੇਟ ਸੀਗੀਆਂ, ਉਹ ਡੇਟਸ ਜਿਹੜੀਆਂ ਨੇ ਹੁਣ ਥੋੜ੍ਹੀਆਂ ਇਹਨਾਂ ਨੇ ਚੇਂਜ ਕੀਤੀਆਂ ਨੇ, ਠੀਕ ਹੈ। ਸੋ ਦੇਖ ਲੈਂਦੇ ਹਾਂ ਇੱਥੇ ਕਿਹੜੀ ਕਿਹੜੀ ਡੇਟਸ ਨੇ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡੇਟਾ ਐਂਟਰੀ ਆਪਰੇਟਰ ਦੇ ਲਈ ਸ਼ਿਫਟ ਵਨ ਜਿਹੜੀ ਹੈ ਪੰਜ ਦਸ ਦੋ ਹਜ਼ਾਰ ਚੌਵੀ ਨੂੰ ਨੌ ਤੋਂ ਬਾਰਾਂ ਵਜੇ ਤੱਕ ਹੋਵੇਗੀ। ਇਸੇ ਦੇ ਨਾਲ ਏ ਸੀ ਆਪਰੇਟਰ ਕਮ ਮਕੈਨਿਕ ਦੇ ਲਈ ਵੀ ਸੇਮ ਹੀ ਹੈ ਜੀ, ਗਲਾਸ ਬਲੋਵਰ ਕਮ ਸਟੋਰ ਕੀਪਰ ਦੇ ਲਈ ਵੀ, ਜੂਨੀਅਰ ਵਾਤਾਵਰਨ ਇੰਜੀਨੀਅਰ ਦੇ ਲਈ ਵੀ ਸੇਮ ਡੇ ਤੁਹਾਡਾ ਜਿਹੜਾ ਹੈ ਐਗਜ਼ਾਮ ਉਹ ਹੋਣਾ ਹੈ ਜੀ। ਉਸ ਤੋਂ ਬਾਅਦ ਆਉਂਦਾ ਹੈ ਸਹਾਇਕ ਪ੍ਰੋਗਰਾਮਰ ਦੇ ਲਈ, ਜਿਸ ਦੇ ਵਿੱਚ ਉਸ ਤੋਂ ਬਾਅਦ ਪੋਸਟਾਂ ਦੀ ਗੱਲ ਕਰ ਰਹੇ ਨੇ, ਸ਼ਿਫਟ ਟੂ ਜਿਹੜੀ ਹੋਣੀ ਹੈ ਪੰਜ ਦਸ ਨੂੰ ਹੀ ਤਿੰਨ ਤੋਂ ਪੰਜ ਵਜੇ ਦੇ ਵਿੱਚ, ਠੀਕ ਹੈ। ਜੂਨੀਅਰ ਵਿਗਿਆ ਵਿਗਿਆਨਕ ਅਫਸਰ ਦੀ, ਲਾਅ ਆਫਿਸਰ ਦੀ ਸੇਮ ਸ਼ਿਫਟ ਵਿੱਚ ਹੋਵੇਗੀ। ਉਸ ਤੋਂ ਬਾਅਦ ਆਉਂਦਾ ਹੈ ਛੇ ਦਸ ਦੋ ਹਜ਼ਾਰ ਚੌਵੀ ਸ਼ਿਫਟ ਵਨ ਦੇ ਲਈ ਨੌ ਤੋਂ ਬਾਰਾਂ ਵਜੇ ਜਿਹੜੀ ਹੋਣੀ ਹੈ। ਸਹਾਇਕ ਲਾਇਬ੍ਰੇਰੀਅਨ, ਲਾਇਬ੍ਰੇਰੀਅਨ, ਲਾਇਬ੍ਰੇਰੀਅਨ ਸਹਾਇਕ ਅਤੇ ਲਾਇਬ੍ਰੇਰੀਅਨ ਦੀਆਂ ਵੈਕੈਂਸੀਜ਼ ਜਿਹੜੀਆਂ ਹੈਗੀਆਂ ਨੇ ਉਹ ਅਲੱਗ-ਅਲੱਗ ਨੋਟੀਫਿਕੇਸ਼ਨ ਜਿਹੜੇ ਆਏ ਸੀਗੇ ਉਹਨਾਂ ਦੇ ਅੱਗੇ ਲਿਖੇ ਹੋਏ ਨੇ। ਜਿਨ੍ਹਾਂ ਜਿਨ੍ਹਾਂ ਨੇ ਨੋਟੀਫਿਕੇਸ਼ਨ, ਜਿਨ੍ਹਾਂ ਨੂੰ ਨਹੀਂ ਪਤਾ ਲੱਗ ਰਿਹਾ ਤਾਂ ਨੋਟੀਫਿਕੇਸ਼ਨ ਨੰਬਰ ਤੋਂ ਜਿਹੜਾ ਹੈ ਉਹ ਆਈਡੀਆ ਲਗਾ ਸਕਦੇ ਨੇ, ਠੀਕ ਹੈ ਜੀ। ਸੋ ਇਹ ਸ਼ਿਫਟ ਜਿਹੜੀ ਹੈ ਉਹਨਾਂ ਨੇ ਲਿਖੀ ਹੋਈ ਹੈ ਕਿ ਕਿਸ ਤਾਰੀਖ ਨੂੰ ਤੁਹਾਡੀ ਹੋਣੀ ਹੈ, ਠੀਕ ਹੈ। ਉਸ ਤੋਂ ਬਾਅਦ ਆਉਂਦਾ ਪ੍ਰੋਗਰਾਮਰ ਅਤੇ ਕੇਅਰ ਟੇਕਰ ਦੇ ਲਈ ਸ਼ਿਫਟ ਟੂ ਦੇ ਵਿੱਚ ਸੋਲਾਂ ਦਸ ਨੂੰ ਤੁਹਾਡੀ ਤਿੰਨ ਵਜੇ, ਤਿੰਨ ਤੋਂ ਪੰਜ ਵਜੇ ਵਾਲੀ ਸੈਕਿੰਡ ਸ਼ਿਫਟ ਜਿਹੜੀ ਹੈ ਉਹਦੇ ਵਿੱਚ ਤੁਹਾਡਾ ਐਗਜ਼ਾਮ ਜਿਹੜਾ ਇੱਥੇ ਉਹ ਹੋਣਾ ਹੈ। ਸੋ ਤੁਸੀਂ ਇਹਦੇ ਲਈ ਚੈੱਕ ਕਰਕੇ ਜਿਹੜਾ ਅਪਲਾਈ ਜਿਹੜਾ ਉਹ ਕਰ ਸਕਦੇ ਹੋ। ਸਾਰੇ ਲਿੰਕ ਜਿਹੜੇ ਨੇ ਮੈਂ ਇਹਦਾ ਡਿਸਕ੍ਰਿਪਸ਼ਨ 'ਚ ਤੁਹਾਨੂੰ ਦੇ ਦੇਵਾਂਗਾ। ਗੱਲ ਕਰਦੇ ਹਾਂ ਸੈਕਿੰਡ ਅਪਡੇਟ ਦੇ ਬਾਰੇ ਵਿੱਚ।
ਇਹ ਹੈ ਜੀ ਗਰੁੱਪ ਡੀ ਦੀਆਂ ਵੈਕੈਂਸੀਜ਼। ਜਿਨ੍ਹਾਂ ਨੂੰ ਨਹੀਂ ਪਤਾ, ਦੱਸ ਦਿੰਦਾ ਹੈ। ਗਰੁੱਪ ਡੀ ਦੀਆਂ ਦਸ ਆਫ ਦੋ ਹਜ਼ਾਰ ਚੌਵੀ ਦੇ ਰਾਹੀਂ ਸੇਵਾਦਾਰ ਤੇ ਚੌਂਕੀਦਾਰ ਦੀਆਂ ਵੈਕੈਂਸੀਆਂ ਆਈਆਂ ਸੀ, ਜਿਹਦੇ ਲਈ ਕਾਫੀ ਰੌਲਾ ਪੰਜਾਬ ਦੇ ਵਿੱਚ ਪਿਆ ਹੈ। ਸੋ ਸਾਰੇ ਕੈਂਡੀਡੇਟ ਦੇ ਲਈ ਅਪਲਾਈ ਵੀ ਜਿਹੜਾ ਉਹ ਕਰ ਰਹੇ ਨੇ ਇਹਨਾਂ ਵੈਕੈਂਸੀਜ਼ ਦੇ ਲਈ। ਸੋ ਇਸ ਦੇ ਵਿੱਚ ਅਗਰ ਮੈਂ ਗੱਲ ਕਰਾਂ ਤੇ ਇਹਦੇ ਨੋਟੀਫਿਕੇਸ਼ਨ ਉਹਨਾਂ ਨੇ ਹਾਲੇ ਹੋਲਡ ਤੇ ਰੱਖ ਦਿੱਤਾ ਹੈ। ਹੋਲਡ ਇਨ ਦਾ ਸੈਂਸ, ਜਿਨ੍ਹਾਂ ਨੇ ਅਪਲਾਈ ਕੀਤਾ ਬਹੁਤ ਵਧੀਆ, ਜਿਨ੍ਹਾਂ ਨੇ ਨਹੀਂ ਕੀਤਾ ਸੀਗਾ, ਲਾਸਟ ਡੇਟ ਨੇੜੇ ਸੀਗੀ, ਉਨੱਤੀ ਸਮਥਿੰਗ ਡੇਟ ਸੀਗੀ। ਸੋ ਜਿਨ੍ਹਾਂ ਨੇ ਅਪਲਾਈ ਨਹੀਂ ਕੀਤਾ, ਕੋਈ ਦਿੱਕਤ ਨਹੀਂ ਹੈ। ਇਹ ਨੋਟੀਫਿਕੇਸ਼ਨ ਨੂੰ ਹੋਲਡ ਤੇ ਰੱਖਿਆ ਹੈ। ਸੋ ਇਹ ਬਾਅਦ ਵਿੱਚ ਦੁਬਾਰਾ ਇਹਨੂੰ ਰੀ ਰਿਲੀਜ਼ ਕਰਨਗੇ ਜਾਂ ਫਿਰ ਬਾਅਦ ਵਿੱਚ ਇਹਨੂੰ ਰਿਲੀਜ਼ ਕਰਦੇ ਨੇ, ਕਿਦੋਂ ਕਰਦੇ ਨੇ, ਜਾਂ ਕੁਛ ਇਹਦੇ ਚੇਂਜਿਸ ਹੋਣਗੇ, ਕਿਉਂਕਿ ਜਦੋਂ ਵੀ ਜਿੰਨੀ ਵਾਰੀ ਵੀ ਇਹ ਨੋਟੀਫਿਕੇਸ਼ਨ ਨੂੰ ਹੋਲਡ 'ਤੇ ਰੱਖਿਆ ਜਾਂਦਾ, ਉਹ ਤੁਹਾਡੇ ਡਿਪਾਰਟਮੈਂਟ ਵੱਲੋਂ ਹੀ ਜਿਹੜਾ ਹੈ ਉਹ ਸੁਜੈਸ਼ਨਸ ਆਉਂਦੀਆਂ ਨੇ ਕਿ ਕੀ ਸੁਜੈਸ਼ਨਸ ਹੋਰ ਹੋ ਸਕਦੀਆਂ ਨੇ, ਤਾਂ ਕਿ ਬਾਅਦ ਵਿੱਚ ਕਰੈਕਸ਼ਨ ਕਰਨ ਦੀ ਬਜਾਏ ਜਿਹੜਾ ਨੋਟੀਫਿਕੇਸ਼ਨ ਉਹਨੂੰ ਰੀ ਰਿਲੀਜ਼ ਕਰ ਦਿੱਤਾ ਜਾਵੇ। ਸੋ ਇੱਥੇ ਜਿਹੜੇ ਚੇਂਜਿਸ ਐਕਸਪੈਕਟ ਕਰ ਰਹੇ ਹਾਂ ਆਪਾਂ, ਉਹ ਤੁਹਾਡੀ ਏਜ ਲਿਮਿਟ ਨੂੰ ਲੈ ਕੇ ਆ ਕਿ ਗਰੁੱਪ ਡੀ ਦੇ ਵਿੱਚ ਕਿਉਂਕਿ ਰੈਗੂਲਰ ਵੈਕੈਂਸੀਜ਼ ਹੋਣੀਆਂ ਹੋਣ ਜਾ ਰਹੀਆਂ ਨੇ, ਤਾਂ ਇਹਦੇ ਵਿੱਚ ਤੁਹਾਡੇ ਚੇਂਜਿਸ ਜਿਹੜੇ ਨੇ ਤੁਹਾਨੂੰ ਕਾਫੀ ਦੇਖਣ ਨੂੰ ਮਿਲਣਗੇ। ਜੋ ਵੀ ਚੇਂਜਿਸ ਆਉਣਗੇ, ਮੈਂ ਤੁਹਾਨੂੰ ਜ਼ਰੂਰ ਦੱਸਾਂਗਾ। ਸੋ ਤੁਸੀਂ ਜੁੜੇ ਰਹਿਣਾ ਸਾਡੇ ਨਾਲ ਇਸ ਅਪਡੇਟ ਦੇ ਰਿਗਾਰਡਿੰਗ ਸਭ ਤੋਂ ਵੱਧ ਇਨਫੋਰਮੇਸ਼ਨ ਲੈਣ ਦੇ ਲਈ। ਔਰ ਇਸੇ ਦੇ ਨਾਲ ਪੀ ਟ੍ਰਿਪਲ ਐਸ ਬੀ ਦੇ ਵੱਲੋਂ ਲੇਟੈਸਟ ਨੋਟੀਫਿਕੇਸ਼ਨ ਜਿਹੜੇ ਨੇ ਹੋਰ ਵੀ ਆਉਣ ਵਾਲੇ ਨੇ। ਅਪਕਮਿੰਗ ਵੈਕੈਂਸੀਜ਼ ਦੇ ਇੱਕ ਵੀਡੀਓ ਮੈਂ ਜ਼ਰੂਰ ਬਣਾਵਾਂਗਾ ਤੁਹਾਡੇ ਲਈ। ਜਿਨ੍ਹਾਂ ਕੈਂਡੀਡੇਟ ਨੂੰ ਨਹੀਂ ਪਤਾ, ਸੋ ਉਹਨਾਂ ਨੂੰ ਵੀ ਪਤਾ ਲੱਗ ਜਾਵੇਗਾ। ਜਿਹੜੇ ਤਿਆਰੀ ਕਰਨਾ ਚਾਹੁੰਦੇ ਨੇ, ਉਹ ਸਾਰੇ ਤਿਆਰੀ ਜਿਹੜੀ ਹੈ ਇਹਦੇ ਬਾਰੇ ਵਿੱਚ ਉਹ ਕਰ ਸਕਣ। ਸੋ ਮੈਂ ਤੁਹਾਨੂੰ ਸਾਰੇ ਲਿੰਕ ਜਿਹੜੇ ਨੇ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ, ਜਾ ਕੇ ਜ਼ਰੂਰ ਚੈੱਕ ਕਰ ਲਿਓ। ਜਿਹੜੇ ਅਦਰ ਅਪਡੇਟ ਵੀ ਆਏ ਨੇ, ਉਹ ਵੀ ਤੁਹਾਨੂੰ ਪਤਾ ਜਿਹੜੇ ਨੇ ਉਹ ਲੱਗ ਜਾਵੇਗਾ। ਫਿਰ ਵੀ ਕੋਈ ਵੀ ਡਾਊਟ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਮੈਂ ਤੁਹਾਡੇ ਲਈ ਹਰ ਵਾਰ ਦੀ ਤਰ੍ਹਾਂ ਲੇਟੈਸਟ ਰਿਕਰੂਟਮੈਂਟ ਅਪਡੇਟ ਜਿਹੜਾ ਉਹ ਲੈ ਕੇ ਆਉਂਦਾ ਹੀ ਰਵਾਂਗਾ। ਸੋ ਇਹ ਅੱਜ ਦਾ ਨੋਟੀਫਿਕੇਸ਼ਨ ਹੈ ਜਿਹੜਾ ਕਿ ਆਊਟ ਕੀਤਾ ਗਿਆ ਹੈ ਜੀ। ਹੁਣ ਮੈਂ ਤੁਹਾਨੂੰ ਮਿਲਾਂਗਾ ਨਵੇਂ ਨੋਟੀਫਿਕੇਸ਼ਨ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ।